ਤਾਰੇ ਨੂੰ ਰਿਹਾ ਕਰੋ ਰਿਹਾ ਕਰੋ ਰਿਹਾ ਕਰੋ ਬਾਈ ਬਲਵੰਤ ਸਿੰਘ ਰਾਜਵਾਨ ਨੂੰ ਰਿਹਾ ਕਰੋ ਰਿਹਾ ਕਰੋ ਕੋਈ ਨਹੀਂ ਕੋਈ ਨਹੀਂ ਜੇ ਨਹੀਂ ਹੱਕ ਤਾਂ ਸਾਨੂੰ ਤਾਂ ਦੱਸੋ ਸਾਨੂੰ ਤੁਹਾਨੂੰ ਪੂਰਾ ਟਾਈਮ ਦਿੱਤਾ ਜੀ ਤੁਸੀਂ ਕਰਦੇ ਨਹੀਂ ਸਾਨੂੰ ਨਹੀਂ ਹੈਗਾ ਪਰ ਸਾਨੂੰ ਪਰਕਰਮ ਤਾਂ ਫਿਰ ਕੋਈ ਗੱਲ ਨਹੀਂ ਜਦੋਂ ਲਾਈਵ ਤੇ ਜਾਂਦੇ ਆ ਉਹਦੇ ਨਾਲ ਡਿਸਟਰਬੈਂਸ ਹਾਂਜੀ ਅੱਜ ਜੋ ਫਰੀਦਕੋਟ ਵਿਖੇ ਸ਼੍ਰੋਮਣੀ ਕਾਲੀਕਾਲੀਦਾਲ ਮਾਨ ਦੇ ਸਮਰਥਕ ਰੇਲਾਂ ਨੂੰ ਰੋਕਣ ਦੇ ਸਬੰਧ ਵਿੱਚ ਸਟੇਸ਼ਨ ਤੇ ਫਰੀਦਕੋਟ ਪਹੁੰਚੇ ਸੀ ਤੇ ਉਹ ਲਾਅ ਐਂਡ ਆਰਡਰ ਦੀ ਸਿੱਧੀ ਨੂੰ ਮੁੱਖ ਰੱਖਦੇ ਹੋਏ ਪੁਲਿਸ ਵੱਲੋਂ ਉਹਨਾਂ ਨੂੰ ਹਿਰਾਸਤ ਚ ਲਿਆ ਗਿਆ ਤੇ ਉਹ ਜਿਹੜਾ ਉਹਨਾਂ ਦਾ ਸਮਾਂ ਖਤਮ ਹੋਊਗਾ ਤਦ ਉਹ ਰਿਹਾ ਕਰ ਦਿੱਤਾ ਜਾਊ ਅੱਜ ਅਸੀਂ ਪੰਜਾਬ ਤੌਰ ਤੇ ਅਦੇਲ ਸਰਦਾਰ ਸਿਮਰਜੀਤ ਸਿੰਘ ਮਾਨ ਪਾਰਟੀ ਹਾਈ ਕਮਾਂਡ ਦੇ ਹੁਕਮ ਅਨੁਸਾਰ ਰੇਲਵੇ ਰੋਕ ਰਹੇ ਆ ਇਹ ਕਿਉਂ ਰੋਕ ਰਹੇ ਆ ਕਿਉਂਕਿ ਪੰਜਾਬ ਦੇ ਵਿੱਚ ਐਨਐਸਐ ਜਿਹਦਾ ਜਵਾਨ ਦਾ ਲਾਈ ਹੈ ਉਹ ਸਾਉਂਦੇ ਵਿੱਚ ਬੰਦਾ ਅਸੀਂ ਚਾਹੁੰਦੇ ਆਂ ਵੀ ਨੇੜੇਲੇ ਉਹਦੇ ਨਾਲੇ ਉਹਨਾਂ ਨੂੰ ਸਾਲ ਹੋ ਗਿਆ ਹੈ ਉਹਨਾਂ ਨੂੰ ਇੱਥੇ ਛੱਡੋ ਇਹ ਸਾਡੀ ਮੰਗ ਹੈ ਜਿਹੜਾ ਜੋ ਪੰਜਾਬ 'ਚ ਧੱਕਾ ਹੋ ਰਿਹਾ ਹੈ ਕਿਸਾਨਾਂ ਦਾ ਧੱਕਾ ਹੋ ਗਿਆ ਹੈ ਉਹਦੇ ਵੀ ਖਿਲਾਫ ਆਂ ਅਸੀਂ ਸਾਡੇ ਨੌਜਵਾਨ ਸਾਡੇ ਮਾਰੇ ਜਾ ਰਹੇ ਆ ਕੋਈ ਸੁਣਾਈ ਨਹੀਂ ਹੋ ਰਹੀ 1 ਕਰੋੜ ਰੁਪਏ ਦੇ ਕੇ ਕਹਿੰਦੇ ਆਂ ਜੀ ਤੁਹਾਨੂੰ ਘਰ ਨੂੰ ਸੁਧੂ ਕਰੀਓ ਤੁਸੀਂ ਜਿਵੇਂ ਬੰਦਾ ਵਾਪਸ ਕਰਨ ਦਾ ਹੁੰਦਾ ਹੈ ਇਹ ਗੱਲਾਂ ਇਹ ਗੱਲਾਂ ਨੂੰ ਸੰਗ ਹੋ ਕੇ ਸਾਡੀ ਹਾਈ ਕਮਾਂਡ ਨੇ ਇਹ ਫੈਸਲਾ ਲੈ ਲਿਆ ਹੈ ਰੇਲਵੇ ਦੇ ਤੁਹਾਨੂੰ ਅੱਗੇ ਰੇਲਵੇ ਵਰੀਆਂ ਕ੍ਰਾਸ ਕਰ ਰਹੇ ਹੈ ਉਹਦੇ ਬੈਠਾਂਗੇ ਸੀ ਕਹਿੰਦਾ ਵਈ ਤੱਕ ਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਨੂੰ ਤੇਰੇ ਵਿੱਚ ਜਿੱਤੇ ਬੈਠਣ ਦਿੱਤਾ ਜਾਵੇਗਾ ਅਸੀਂ ਤਾਂ ਤਿਆਰ ਹਾਂ ਨਾ ਬੈਠਣ ਦੇਣ ਦਾ ਪ੍ਰਸ਼ਾਸਨ ਤਿਆਰ ਹੈ ਇਹ ਉਹਨਾਂ ਦੀ ਮਰਜ਼ੀ ਹੈ ਪਰ ਸਾਨੂੰ ਇਹ ਤਲਾਹ ਮਿਲੀ ਹੈ ਵੀ ਸਾਨੂੰ ਬੈਠਣ ਨਹੀਂ ਦੇਣਾਗਾ ਵਾਹਿਗੁਰੂ ਜੀ ਕੀ ਫਤਿਹ ਇਹ ਅੱਜ ਸਾਡੇ ਪਾਰਟੀ ਦਾ ਸੰਦੇਸ਼ ਸੀ ਵੀ ਰੇਲਾਂ ਰੋਕਣੀਆਂ ਜੋ ਦਿਵੜੂ ਗੜ੍ਹ ਦੇਲ ਦੇ ਵਿੱਚ ਆਪਾਂ ਹੀ ਅਮਰਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਉੱਥੇ ਬਿਨਾਂ ਵਜ੍ਹਾ ਤੋਂ ਐਨਐਸਐ ਲਾਈਆ ਕਿਉਂਕਿ ਪੰਜਾਬ ਦੇ ਵਿੱਚ ਐ ਲੱਗਦਾ ਵੀ ਕੋਈ ਰਾਜ ਹੀ ਹੈ ਨਹੀਂਗਾ ਪੰਜਾਬ ਦੇ ਵਿੱਚ ਕੋਈ ਪੰਜਾਬ ਦਾ ਵਾਲੀਵਾਰ ਸੀ ਹੈ ਨਹੀਂਗਾ ਜਿਹਨੂੰ ਜੀ ਕਰਦਾ ਫੜ ਕੇ ਲੈ ਜਾਂਦੇ ਆ ਜੀ ਜੇ ਕੋਈ ਮੜਾ ਜੀ ਭਗਵੰਤ ਮਾਨ ਦੇ ਖਿਲਾਫ ਵੀ ਬੋਲਦਾ ਉਹਤੇ ਵੀ ਚੱਕ ਕੇ ਪਰਚਾ ਦੇ ਦਿੰਦੇ ਆ ਇਸ ਕਰਕੇ ਵੀ ਪੰਜਾਬ ਦੇ ਜਿਹੜੇ ਆਪਣੇ ਹਿੱਤਾਂ ਉਹ ਮਾਰੀ ਜਾਂਦੇ ਆ ਤੇ ਪੰਜਾਬ ਦਾ ਕੋਈ ਵਲੀਵਾਰਸ ਨਹੀਂ ਦੀਂਦਾ ਤੇ ਕਮਾਂਡ ਸਾਹਬ ਆ ਜਿਹੜੇ ਵਿਚਾਰੇ 40 ਸਾਲ ਤੋਂ ਲੜੀ ਜਾਂਦੇ ਆ ਪੰਜਾਬ ਦੇ ਮੁੱਦੇ ਚੱਕਦੇ ਆ ਹੋਰ ਸਾਰੇ ਦੂਜੇ ਦਿੱਲੀ ਦੇ ਨਾਲ ਰਲ ਚੁੱਕੇ ਆ ਪੰਜਾਬ ਦਾ ਕੋਈ ਵਲੀਵਾਰਸ ਹੋ ਰਹਿ ਨਹੀਂਗਾ ਇਸ ਕਰਕੇ ਜਦੋਂ ਜੀ ਕਰਦਾ ਕਿਦੂ ਜੀ ਕਰਦਾ ਫੜ ਕੇ ਜੇਲ੍ਹ ਦੇ ਵਿੱਚ ਸਿੱਟ ਦਿੰਦੇ ਆ ਸਾਡੇ 40-40 ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਆ ਕੋਈ ਸੁਣਵਾਈ ਨਹੀਂ ਉਹ ਸਰਸੇ ਵਾਲਾ ਸਾਧ ਜਨਾਨੀਆਂ ਦਾ ਯਾਰ ਉਹਨੂੰ ਤੀਜੇਕ ਮਹੀਨੇ ਛੁੱਟੀ ਦੇ ਦਿੰਦੇ ਆ ਤੇ ਇੱਥੇ ਆਪਣਾ ਜਿਹੜੇ ਪੰਜਾਬ ਲਈ ਲੜੇ ਪੰਜਾਬ ਦੇ ਹਿੱਤਾਂ ਲਈ ਲੜੇ ਜਾਂ ਪੰਜਾਬ ਦੀ ਨੌਜਵਾਨੀ ਨੂੰ ਜਿਹੜੇ ਖਤਮ ਕਰ ਰਹੇ ਸੀ ਉਹਨਾਂ ਨੂੰ ਸਿੱਖ ਸੰਵਿਧਾਨ ਦੇ ਨਾਲ ਪਾਸੇ ਕੀਤਾ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਬਾਹਰ ਵੀ ਨਹੀਂ ਝਾਕਨ ਦਿੰਦੇ ਛੁੱਟੀ ਤਾਂ ਦੂਰ ਦੀ ਗੱਲ ਇਸ ਕਰਕੇ ਵੀ ਪੰਜਾਬ ਦੇ ਵਿੱਚ ਕਿਹੜੇ ਹਾਲਾਤ ਆ ਦਿਨੋ ਦਿਨ ਮਾੜੇ ਹੁੰਦੇ ਜਾਂਦੇ ਆ ਕਿਉਂ ਮੈਂ মিডিਆ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਸੱਚ ਦਾ ਸਾਥ ਦਿਆ ਕਰੋ ਜਿਹੜੀ ਸੱਚੀ ਖਬਰ ਹੁੰਦੀ ਆ ਉਹਨੂੰ ਪੂਰੀ ਵਾਇਰਲ ਕਰਿਆ ਕਰੋ ਕਿਉਂਕਿ ਮੋਦੀ ਨੇ ਸਾਰਾ মিডিਆ ਖਰੀਦ ਚੁੱਕਿਆ ਮੋਦੀ ਆਪਾਂ ਨੂੰ ਪਤਾ ਹੀ ਆ ਹਰੇਕ ਥਾਂ ਜਿਹੜੀ ਮੋਦੀ ਦੀ ਗੱਲ ਹੁੰਦੀ ਉਹੀ ਚੱਲਦੀ ਆ ਸੱਚੀ ਗੱਲ ਕੋਈ ਨਹੀਂ ਚੱਲਦੀ ਅੰਮ੍ਰਿਤਪਾਲ ਕੀ ਟ੍ਰੇਨ ਦਾ ਬੈਠੇ ਟ੍ਰੈਕ ਹਾਂ ਅਸੀਂ ਤਿਆਰੀ ਆ ਟ੍ਰੇਨਾਂ ਟ੍ਰੈਕ ਰੋਕਦੇ ਆ ਜੀ ਜੋ ਸਾਡਾ ਹੁਕਮ ਹੈ ਉੱਤੋਂ ਪਾਰਟੀ ਦੇ ਅਸੀਂ ਉਹ ਕਰਾਂਗੇ ਗਾਂ ਪ੍ਰਸ਼ਾਸਨ ਨੇ ਜੋ ਕਰਨਾ ਉਹ ਆਪਦਾ ਉਹ ਕਰਨਗੇ ਪਰ ਅਸੀਂ ਆਪਦੀ ਤਿਆਰੀ ਚ ਹੋਂ ਜਾਣਦੇ ਆ ਸੰਗ ਇਕੱਠੇ ਹੋ ਗਿਆ ਕਹੋਰ ਸਿੰਘ ਆਈ ਜਾਂਦੇ ਆਂ ਬਸ ਬੈੰਨੇ ਰੇਲ ਤੇ ਗਾਂ ਜੋ ਪ੍ਰਸ਼ਾਸਨ ਨੇ ਕਰਨਾ ਉਹ ਸਾਨੂੰ ਪਤਾ ਹੀ ਆ ਜੋ ਕਰਨਾ ਅੱਲੀ ਵਾਰ ਸੀ ਨਹੀਂ ਰਿਹਾ ਕਿਉਂ ਸਰਕਾਰਾਂ ਸਾਰੀਆਂ ਦਿੱਲੀ ਦੇ ਨਾਲ ਰਲੀਆਂ ਹੋਈਆਂ ਹੁਣ ਉਥੇ ਕਿਸਾਨਾਂ ਦਾ ਵਿਚਾਰਾਂ ਦਾ ਕੀ ਹਾਲ ਹੁੰਦਾ ਉਹ ਨੌਜਵਾਨ ਮੁੰਡਾ ਮਾਰਤਾ ਜਿਹਦੀ ਮਾਵਾਂ ਦੇ ਪੁੱਤ ਮਰ ਜਾਂਦੇ ਆ ਉਹਨਾਂ ਨੂੰ ਪਤਾ ਇਹਨਾਂ ਨੂੰ ਕੀ ਆ ਇਹ ਤਾਂ ਜਾ ਕੇ ਦਿੱਲੀ ਦੇ ਦੱਲੇ ਬਣ ਜਾਂਦੇ ਆ ਉਥੇ ਦਿੱਲੀ ਦੀ ਗੱਲ ਹੀ ਕਰਦੇ ਆ ਸਾਰੇ ਇੱਕੋ ਇੱਕ ਸਰਦਾਰ ਸੇਮਰਜੀਤ ਸਿੰਘ ਮਾਨ ਆ ਜੋ ਪੰਜਾਬ ਬਾਰੇ ਸੋਚਦਾ